ਜਥੇਦਾਰ ਬਣਿਆ ਫਿਰਦਾ, ਮੈਂ ਉਹਨੂੰ ਪੁੱਛਦਾ, ਮਿਸਟਰ ਗੜਗੱਜ, ਤੂੰ ਸਾਨੂੰ ਇਹ ਦੱਸ, ਤੇਰੀ ਵਫਾ ਗੁਰੂ ਗ੍ਰੰਥ ਸਾਹਿਬ ਨਾਲ ਆ ਜਾਂ ਬਾਦਲ ਪਰਿਵਾਰ ਨਾਲ ਆ? ਜੇ ਗੁਰੂ ਗ੍ਰੰਥ ਸਾਹਿਬ ਨਾਲ ਆ ਤੇ ਕਿਉਂ ਰੋਕਦਾ ਹੈ? ਤੂੰ ਆਪ ਦੱਸ ਦੇ 324 28 ਸਰੂਪ ਕਿੱਥੇ ਗਏ? ਅਸੀਂ ਚੁੱਪ ਹੋ ਜਾਈਏ? ਤੂੰ ਇਹ ਅਕਾਲ ਤਖਤ ਦਾ ਮਿਸਯੂਜ਼ ਕੀਤੇ, ਦਬਕੇ ਮਾਰਿਆਂ ਗੱਲ ਨਹੀਂ ਬਣਨੀ। ਇਹ ਧਰਮੇ ਤੱਗੀਏ, ਜਿਹੜੇ ਧਰਮੀ ਲੋਕ ਹੋਣਗੇ ਉਹਨਾਂ ਨਾਲ ਧਰਮ ਨਿਭੂਗਾ। ਤੇਰੇ ਵਰਗੇ ਨਰੈਣੂ ਮਹੰਤ ਜਿਹੜੇ ਪਹਿਲਾਂ ਵੀ ਕਾਮਯਾਬ ਨਹੀਂ ਹੋਏ ਤੇ ਹੁਣ ਵੀ ਨਹੀਂ ਹੋਣੇ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਆਪਣੇ ਧਰਮ ਨੂੰ ਬਚਾਈਏ। ਜੇ ਸਾਡੇ ਧਰਮ ਦੇ ਸਿਧਾਂਤ ਜਿਉਂਦੇ ਰਹਿਣਗੇ ਤੇ ਸਾਡੀ ਕੌਮ ਦੀ ਜ਼ਿੰਦਗੀ। ਅੱਜ ਸਾਡੇ ਗਰੀਬ ਬੱਚੇ ਜਿਹੜੇ ਐਜੂਕੇਸ਼ਨ ਤੋਂ ਵਿਰਵੇ ਹਨ, ਵਿਹੂਣੇ ਹਨ, ਸਾਡੇ ਗਰੀਬ ਬੱਚੇ ਐਜੂਕੇਸ਼ਨ ਦੇ ਚਾਅ ਵਿੱਚ, ਲੈਣ ਦੇ ਚਾਅ ਵਿੱਚ ਈਸਾਈ ਬਣਦੇ ਜਾ ਰਹੇ ਨੇ। ਗਰੀਬ ਦਾ ਇਲਾਜ ਨਹੀਂ ਹੋ ਰਿਹਾ, ਯਾਤਰੂ ਨੂੰ ਕਮਰਾ ਨਹੀਂ ਮਿਲਦਾ, ਪਰ ਸਾਡਾ ਜਿੰਨਾ ਵੀ ਪੈਸਾ ਅਰਬਾਂ ਰੁਪਈਆ ਜਿਹੜਾ ਉਹ ਰਾਜਨੀਤੀ ਤੇ ਲੱਗ ਰਿਹਾ ਤੇ ਰਾਜਨੀਤੀ ਕੌਡੀ ਦੀ ਨਹੀਂ ਰਹੀ। ਅੱਜ ਸਾਡਾ ਰਾਜਨੀਤੀ ਦੇ ਵਿੱਚ ਕੋਈ ਥਾਂ ਨਹੀਂ ਰਿਹਾ ਪੰਜਾਬ 'ਚ। ਅਸੀਂ ਵਿਚਾਰਿਆਂ ਵਾਲਾ ਜੀਵਨ ਬਤੀਤ ਕਰ ਰਹੇ ਹਾਂ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਆਪਣੇ ਆਪ ਨੂੰ ਤਕੜਾ ਕਰੋ, ਧਰਮ ਦੇ ਨਾਲ ਖੜੋ, ਧੜੇ ਦੇ ਨਾਲ ਨਾ ਖੜੋ। ਜਦੋਂ ਸਾਨੂੰ ਚਿਖਾ ਤੇ ਰੱਖਿਆ ਤੇ ਉਸ ਸਮੇਂ ਸਾਡੇ ਨਾਲ ਧਰਮ ਨੇ ਨਿਭਣਾ, ਪਰਮਾਤਮਾ ਦੇ ਨਾਮ ਦੀ ਕਮਾਈ ਸਾਡੇ ਨਾਲ ਜਾਣੀ, ਕਿਸੇ ਠੇਕੇਦਾਰ ਨੇ ਨਹੀਂ ਨਿਭਣਾ, ਕਿਸੇ ਧੜੇ ਦੇ ਆਗੂ ਨੇ ਨਹੀਂ ਨਿਭਣਾ। ਅਸੀਂ ਆਪਣੇ ਧਰਮ ਨੂੰ, ਅਸੀਂ ਅੱਜ ਕੋਈ ਦੁੱਖ ਹੋਵੇ, ਸੁੱਖ ਹੋਵੇ, ਗੁਰੂ ਅੱਗੇ ਮੱਥਾ ਟੇਕਦੇ ਹਾਂ, ਗੁਰੂ ਅੱਗੇ ਸੁੱਖਣਾ ਸੁੱਖਦੇ ਹਾਂ, ਗੁਰੂ ਅੱਗੇ ਸ਼ੁਕਰ ਕਰਦੇ ਹਾਂ ਜੇ ਕੋਈ ਦਾਤ ਦਿੰਦਾ, ਜੇ ਦੁੱਖ ਦਿੰਦਾ ਤੇ ਉਹਦੇ ਅੱਗੇ ਅਰਦਾਸ ਕਰਦੇ ਹਾਂ। ਇਹ ਕਿਸੇ ਮਨੁੱਖ ਅੱਗੇ ਨਹੀਂ ਹੋ ਸਕਦੀ। ਉਸ ਦਰ ਨੂੰ ਬਚਾਈਏ, ਉਸ ਘਰ ਨੂੰ ਬਚਾਈਏ, ਉਹ ਕਿਸੇ ਦੀ ਜਾਇਦਾਦ ਨਾ ਬਣ ਜਾਵੇ, ਉਹ ਕਿਸੇ ਦਾ ਰਾਜਸੀ ਪਲੇਟਫਾਰਮ ਨਾ ਬਣ ਜਾਵੇ। ਸਾਨੂੰ ਗੁਰੂ ਸਾਹਿਬ ਜੀ ਨੇ ਜੋ ਕੁਝ ਵੀ ਦਿੱਤਾ ਉਹਦੇ ਬਦਲੇ ਪਰਿਵਾਰ ਵਾਰਿਆ। ਅੱਜ ਪਰਿਵਾਰ ਪਾਲਣ ਵਾਲੇ ਸਾਡਾ ਧਰਮ ਵਾਰੀ ਜਾ ਰਹੇ ਨੇ, ਸਾਡੇ ਗਰੀਬ ਬੱਚਿਆਂ ਦਾ ਹੱਕ ਮਾਰੀ ਜਾ ਰਹੇ ਨੇ, ਇਹ ਠੀਕ ਨਹੀਂ।